ਹੈਲੋ ਗਾਇਸ, ਆਪ ਸਭ ਦਾ ਮੇਰੇ YouTube channel Kishangarh Happy Singh ਦੇ ਵਿੱਚ ਸਵਾਗਤ ਹੈ। ਤੁਹਾਡਾ welcome ਕਰਦਾ ਹਾਂ। ਅਤੇ ਅੱਜ ਦਾ ਜਿਹੜਾ ਆਪਣਾ ਬਲੌਗ ਆ, ਜੋ ਵੀ ਆਪਾਂ ਨੂੰ ਦੱਸਣ ਜਾ ਰਿਹਾ ਤੁਹਾਨੂੰ, ਬਲੌਗ ਲਾ ਲਓ, ਜੋ ਗੱਲਾਂ ਲਾ ਲਓ ਵੀ ਇਹ ਆਪਣੀ ਜ਼ਿੰਦਗੀ ਦੇ ਨੇ ਨਾ। ਜਿਵੇਂ ਮੰਨ ਕੇ ਚੱਲੋ ਤੁਸੀਂ YouTube ਬਾਰੇ ਕੋਈ ਵੀ ਨਵੀਂ ਇਨਫੋਰਮੇਸ਼ਨ ਜੋ ਤੁਹਾਨੂੰ ਚਾਹੀਦੀ ਹੋਵੇ, ਮੇਰੇ ਚੈਨਲ ਤੋਂ ਚੱਕ ਸਕਦੇ ਹੋ। ਮੈਂ ਨਵੀਂ ਤੋਂ ਨਵੀਂ, ਪੁਰਾਣੀ ਤੋਂ ਪੁਰਾਣੀ ਹਰ ਨੌਲੇਜ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗਾ YouTube ਬਾਰੇ, ਕਿਉਂਕਿ ਮੈਂ 2 ਸਾਲ ਦਾ YouTube channel 'ਤੇ ਕੰਮ ਕਰ ਰਿਹਾ, ਮੈਨੂੰ ਥੋੜ੍ਹਾ ਮੋਟਾ ਇਹਦੇ ਬਾਰੇ ਪਤਾ ਚੱਲਿਆ ਚੱਲ ਹੈ ਨਾ। ਮੈਂ ਮਤਲਬ ਹੋਰ YouTube channel ਜਿਵੇਂ ਹੁੰਦੇ ਨੇ ਆਪਣੇ ਬਲੋਗਰ ਲਾ ਲਾ, ਕੋਈ ਵੀ ਲਾ ਲਾ, ਕਈ ਵਾਰ ਗਲਤ ਰਾਏ ਦੇ ਦਿੰਦੇ ਨੇ, ਗਲਤ ਐਡਵਾਈਸ ਦੇ ਦਿੰਦੇ ਨੇਗੇ। ਆਪਾਂ ਉੱਦਾਂ ਨਹੀਂ ਕਰਨਾ ਹੈਗਾ। ਮੈਂ ਤੁਹਾਨੂੰ YouTube ਬਾਰੇ ਉਹੀ ਚੀਜ਼ਾਂ ਦੱਸੂ ਜੋ ਮੇਰੇ ਨਾਲ ਬੀਤੀਆਂ ਨੇ। ਮੈਂ ਦੋ ਦੋ ਸਾਲ ਇਸ YouTube channel 'ਤੇ ਖਰਾਬ ਕੀਤੇ ਨੇਗੇ ਆਪਣੀ ਜ਼ਿੰਦਗੀ ਦੇ, ਅਤੇ ਉਹਨਾਂ 2 ਸਾਲਾਂ ਵਿੱਚ ਮੈਂ ਬਹੁਤ ਕੁਝ ਸਿੱਖਿਆ YouTube ਬਾਰੇ। ਜੋ ਜੋ ਮੈਂ ਗੱਲਾਂ ਸਿੱਖੀਆਂ ਨੇ, ਉਹ ਤੁਹਾਨੂੰ ਬਸ ਇਸ YouTube channel 'ਤੇ ਸ਼ੇਅਰ ਕਰਿਆ ਕਰੂੰਗਾ। ਤੁਸੀਂ ਜ਼ਰੂਰ ਵੱਧ ਤੋਂ ਵੱਧ ਸਪੋਰਟ ਕਰਿਓ ਤੁਹਾਡੇ ਵੀਰ ਨੂੰ। ਮੈਂ ਇੱਕ ਵੀ ਗੱਲ ਮਤਲਬ ਤੁਹਾਡਾ ਟਾਈਮ ਖਰਾਬ ਕਰਨ ਜੋ ਵਾਸਤੇ ਨਹੀਂ ਕਰਦਾ ਹੈਗਾ। ਜਿਹੜੀ ਵੀ ਗੱਲ ਕਰੂੰਗਾ, ਸਹੀ ਗੱਲ ਕਰੂੰਗਾ। YouTube ਬਾਰੇ ਜੋ ਵੀ ਤੁਹਾਨੂੰ ਨੌਲੇਜ ਚਾਹੀਦੀ ਹੋਊਗੀ, ਪਲੀਜ਼ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ। ਐਵੇਂ ਨਾ ਕਰਿਆ ਕਰੋ ਯਾਰ, ਜਿਵੇਂ ਹੁਣ ਮੈਂ ਤਿੰਨ ਚਾਰ ਵੀਡੀਓ ਪਾਤੀਆਂ YouTube 'ਤੇ, ਤੁਸੀਂ ਦੇਖਦੇ ਨਹੀਂ ਹੈਗੇ, ਸਪੋਰਟ ਹੀ ਨਹੀਂ ਕਰਦੇ ਗੇ। ਜੇ ਸਪੋਰਟ ਕਰੋਗੇ ਤਾਂ ਤੁਸੀਂ ਵੀ ਅੱਗੇ ਵਧੋਗੇ, ਮੈਂ ਵੀ ਅੱਗੇ ਵਧੂੰਗਾ। ਜਿਹੜੀ ਚੀਜ਼ ਹੈਗੀ ਆ ਵੀ ਉਹੀ ਦੱਸਿਆ ਕਰੂੰਗਾ। ਅਗਲੀ ਵੀਡੀਓ ਮੈਂ YouTube channel 'ਤੇ ਜਿਹੜੀ YouTube ਦੀਆਂ ਗਲਤੀਆਂ, ਜਿਵੇਂ YouTube 'ਤੇ ਵੀਡੀਓ ਪਾਉਣੀ ਆ, ਕਿਵੇਂ ਪਾਉਣੀ ਆ, ਕਿਹੜੇ ਹੈਸ਼ਟੈਗ ਲਾਉਣੇ ਨੇ, ਕਿਵੇਂ ਐਲਗੋਰਿਦਮ YouTube ਦਾ ਕੰਮ ਕਰਦਾ, ਕਿਵੇਂ ਤੁਸੀਂ ਨੇ ਸੈੱਟ ਕਰਨੇ ਨੇ ਟੈਗਸ, ਟੈਗਸ ਕਿਵੇਂ ਲਾਉਣੇ ਨੇ ਹੈ ਨਾ। ਇਹ ਚੀਜ਼ਾਂ ਜਿਵੇਂ ਡਿਸਕ੍ਰਿਪਸ਼ਨ ਕੀ ਲਿਖਣਾ ਗਾ ਅਤੇ ਆਪਣਾ ਇਹਦਾ ਟਾਈਟਲ ਕੀ ਹੋਣਾ ਚਾਹੀਦਾ ਵੀਡੀਓ ਦਾ, ਸਾਰਾ ਕੁਝ ਤੁਹਾਨੂੰ ਦੱਸਿਆ ਕਰੂੰਗਾ। ਜ਼ਰੂਰ ਤੁਸੀਂ ਨਾ ਜ਼ਰੂਰ ਵੀਡੀਓ ਦੇਖਿਆ ਕਰੋ ਅਤੇ ਸਪੋਰਟ ਕਰਿਆ ਕਰੋ। ਧੰਨਵਾਦ ਤੁਹਾਡਾ ਮੇਰੀ ਵੀਡੀਓ ਨੂੰ ਦੇਖਣ ਲਈ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼, ਇਸ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ। Thanks, ਧੰਨਵਾਦ ਜੀ ਤੁਹਾਡਾ।